ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ aurr ਸ਼ਹਿਰ ਦੀ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ mudhla sehat kendar aurr ਆਮ ਆਦਮੀ ਕਲੀਨਿਕ ਦੀ ਬਿਲਡਿੰਗ ਤਾਂ ਬੇਸ਼ੱਕ ਬਹੁਤ ਹੀ ਖੂਬਸੂਰਤ ਹੈ, ਇੱਥੋਂ ਦਾ ਸਟਾਫ ਵੀ ਬਹੁਤ ਮਿਹਨਤੀ ਤੇ ਲਗਨ ਨਾਲ ਕੰਮ ਕਰ ਰਿਹਾ ਹੈ, ਪਰ ਜਦੋਂ ਸਾਨੂੰ ਪਤਾ ਲੱਗਾ ਕਿ ਸਿਹਤ ਕੇਂਦਰ ਵਿੱਚ ਦਵਾਈ ਤਾਂ ਹੈ ਪਰ ਦਵਾਈ ਨੂੰ ਖਾਣ ਲਈ ਜਿਸ ਦੀ ਜ਼ਰੂਰਤ ਪੈਂਦੀ ਹੈ, ਮਤਲਬ ਕਿ ਪਾਣੀ ਇੱਥੇ ਪੀਣ ਵਾਲਾ ਨਹੀਂ ਹੈ। ਇਸ ਸਿਹਤ ਕੇਂਦਰ ਨੂੰ ਪੰਦਰਾਂ ਤੋਂ ਵੀਹ ਪਿੰਡ ਲੱਗਦੇ ਹਨ। ਜਦੋਂ ਅਸੀਂ senior medical officer doctor Mandeep ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਬੋਰ ਵੀ ਕੁਝ ਕੁ ਸਾਲ ਪੁਰਾਣਾ ਹੈ ਤੇ ਬੋਰ ਪਾਣੀ ਛੱਡ ਗਿਆ ਹੈ। ਸਾਡਾ ਪੂਰਾ ਸਟਾਫ ਪਾਣੀ ਪੀਣ ਲਈ ਘਰ ਤੋਂ ਲੈ ਕੇ ਆਉਂਦਾ ਹੈ। ਡਾਕਟਰ ਸਾਹਿਬ ਨੇ ਕਿਹਾ ਕਿ ਇਸ ਦਾ ਹੱਲ ਕੱਢਣ ਲਈ ਅਸੀਂ ਸਟਾਫ ਤੋਂ ਵੀ ਪੈਸੇ ਇਕੱਠੇ ਕਰਨੇ ਸ਼ੁਰੂ ਕੀਤੇ ਸੀ, ਪਰ ਸਭ ਦੀਆਂ ਆਪਣੀਆਂ ਮਜਬੂਰੀਆਂ ਵੀ ਹੁੰਦੀਆਂ ਨੇ, ਇਸ ਦਾ ਖਰਚਾ ਬਹੁਤ ਜ਼ਿਆਦਾ ਹੈ। ਫਿਰ ਡਾਕਟਰ ਸਾਹਿਬ ਨੇ ਕਿਹਾ ਹੈ ਕਿ ਇੱਥੇ ਦੀ ਪੰਚਾਇਤ ਨਾਲ ਵੀ ਸੰਪਰਕ ਕੀਤਾ ਗਿਆ, ਪਰ ਕਿਸੇ ਵੱਲੋਂ ਵੀ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਹਾਈ ਅਥਾਰਟੀ ਦੇ ਧਿਆਨ ਵਿੱਚ ਵੀ ਇਹ ਮਾਮਲਾ ਲਿਆਂਦਾ ਹੈ। ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਜਲਦ ਹੀ ਇਸ ਦਾ ਹੱਲ ਕੀਤਾ ਜਾਵੇਗਾ, ਪਰ ਜਦੋਂ ਤੱਕ ਸਰਕਾਰੀ ਕਾਗਜ਼ੀ ਕਾਰਵਾਈ ਪੂਰੀ ਹੋਵੇਗੀ ਤਾਂ ਸਮਾਂ ਬਹੁਤ ਲੱਗ ਜਾਵੇਗਾ। ਪਰ ਅੱਤ ਦੀ ਗਰਮੀ ਵਿੱਚ ਇੱਥੇ ਮਰੀਜ਼ ਆਉਂਦੇ ਨੇ, ਉਹ ਬਿਮਾਰ ਹੁੰਦੇ ਨੇ। ਜੇਕਰ ਅਚਾਨਕ ਕਿਸੇ ਮਰੀਜ਼ ਦੀ ਹਾਲਾਤ ਗੰਭੀਰ ਹੋ ਜਾਣ ਤਾਂ ਉਹ ਵੀ ਸਿਰਫ ਪਾਣੀ ਨਾ ਮਿਲਣ ਕਰਕੇ, ਤਾਂ ਉਸ ਦੀ ਜ਼ਿੰਮੇਵਾਰੀ ਇੱਥੋਂ ਦਾ ਸਟਾਫ ਤਾਂ ਨਹੀਂ ਹੋ ਸਕਦਾ, ਕਿਉਂਕਿ ਸਟਾਫ ਤਾਂ ਆਪਣਾ ਕੰਮ ਕਰ ਰਿਹਾ ਹੈ ਅਤੇ ਪਿੰਡ ਦੀ ਪੰਚਾਇਤ ਵੀ ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਹੀ, ਉਹ ਤਾਂ ਆਪਣੇ ਦੋਹਰੇ ਕਰਨ ਤੇ ਲੱਗੀ ਹੋਈ ਹੈ। ਜਦੋਂ ਸਫਾਈ ਕਰਮਚਾਰੀ ਨਾਲ ਗੱਲ ਕੀਤੀ ਤਾਂ ਉਸਨੇ ਕਿਹਾ ਹੈ ਕਿ ਇੱਥੋਂ ਦੀ ਸਾਫ਼ ਸਫਾਈ ਲਈ ਉਹ ਬਾਹਰੋਂ ਹੀ ਪਾਣੀ ਲੈ ਕੇ ਆਉਂਦੀ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ।
ਇਹ sir Aurr primary health centre and Aam Aadmi clinic Aurr ਹੈਗਾ ਜੀ।
ਠੀਕ ਆ ਜੀ।
ਮੈਂ ਮੈਂ ਇੱਥੇ ਡਾਕਟਰ ਮਨਦੀਪ ਮੈਡੀਕਲ ਅਫਸਰ ਵਜੋਂ ਕੰਮ ਕਰ ਰਿਹਾ ਜੀ।
ਅੱਛਾ, ਇੱਕ ਸਾਨੂੰ ਖਬਰ ਮਿਲੀ ਆ, ਮੈਂ ਖੁਦ ਵੀ ਆਇਆ ਔਰ ਦੇਖਿਆ ਵੀ ਹੈਗਾ ਇੱਥੇ ਕਿ ਇੱਥੇ ਤਾਂ ਪਾਣੀ ਦੀ ਸਮੱਸਿਆ ਜਿਹੜੀ ਆ, ਹੁਣ ਕਿਸੇ ਨੂੰ ਮਤਲਬ ਬਾਥਰੂਮ ਆ ਜਾਂਦਾ, ਕਿਸੇ ਨੂੰ ਟੋਇਲਟ ਆ ਜਾਂਦੀ ਆ, ਕਿਸੇ ਨੂੰ ਪਾਣੀ ਦੀ ਜ਼ਰੂਰਤ ਆ, ਉਹ ਤਾਂ ਇੱਥੇ ਸਹੂਲਤ ਹੀ ਨਹੀਂ ਹੈਗੀ।
ਜੀ ਸਰ।
ਅਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਸਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਬੋਰ ਕਾਫੀ ਪੁਰਾਣਾ ਹੋਇਆ ਹੋਇਆ ਜੀ, ਤਕਰੀਬਨ ਵੀਹ ਸਾਲ ਤੋਂ ਵੀ ਉੱਪਰ ਹੋ ਗਿਆ ਜੀ, ਪੁਰਾਣਾ ਬੋਰ ਹੈਗਾ ਜੀ, ਉਹ ਪਾਣੀ ਛੱਡ ਚੁੱਕਾ ਹੈ ਜੀ।
ਅੱਛਾ,
ਉਹਦੇ ਅਸੀਂ ਦਿਖਾ ਕੇ ਉਹਨਾਂ ਦੇ ਬੋਰਾਂ ਵਾਲਿਆਂ ਨੂੰ ਦਿਖਾ ਚੁੱਕੇ ਹਾਂ।
ਉਹ ਕੀ ਕਹਿੰਦੇ ਆ?
ਉਹਨੇ ਉਹਨੇ ਕਹਿ ਤਾ ਕਿ ਇਹਨੂੰ ਹੁਣ ਮੋਟਰ ਨੂੰ ਚਲਾਉਣਾ ਸੰਭਵ ਨਹੀਂ ਹੈ, ਕਿਉਂਕਿ ਜਿੰਨੇ ਮੈਕਸੀਮਮ ਬੋਰ ਹੈਗਾ ਆ, ਡਿਲੀਵਰੀ ਵੀ ਉਨੀ ਪਈ ਹੈ ਅਤੇ ਇਹਨੂੰ ਚਲਾਉਣਾ ਬੋਰ ਨੂੰ ਸੰਭਵ ਨਹੀਂ ਹੈ, ਬੋਰ ਨਵੇਂ ਸਿਰਿਓਂ ਕਰਨਾ ਪਏਗਾ ਜੀ। ਉਹਦੇ ਲਈ ਖਰਚਾ ਕਾਫੀ ਆਏਗਾ ਜੀ, ਜਿਸ ਲਈ ਸਾਡੇ ਕੋਲ ਫੰਡ ਕੋਈ ਉਪਲਬਧ ਨਹੀਂ ਹਨ। ਅਤੇ ਮੁਲਾਜ਼ਮਾਂ ਨੂੰ ਵੀ ਅਸੀਂ ਇਕੱਠੇ ਹੋ ਕੇ ਕੋਸ਼ਿਸ਼ ਕੀਤੀ ਸੀ, ਲੇਕਿਨ ਕੁਝ ਮੁਲਾਜ਼ਮ ਘੱਟ ਤਨਖਾਹ ਵਾਲੇ ਹੋਣ ਕਰਕੇ ਔਰ ਘਰ ਦੀਆਂ ਘਰ ਦੀਆਂ ਮਜਬੂਰੀਆਂ ਹੋਣ ਕਰਕੇ ਖਰਚਾ ਜ਼ਿਆਦਾ ਹੈ ਅਤੇ ਕਈ ਨਹੀਂ ਜੀ ਇਸ ਨਾਲ ਸਹਿਮਤ।
ਖਰਚਾ ਵੱਡਾ ਆ। ਕਿੰਨੇ ਕੁ ਦਾ ਖਰਚਾ ਤਕਰੀਬਨ? ਉਹ ਨਹੀਂ ਦੱਸਿਆ।
ਦੇਖੋ ਜੀ, ਉਹ ਤਾਂ ਬੋਰ ਵਾਲੇ ਦੱਸਦੇ ਨੇ ਕਿ ਤਕਰੀਬਨ ਜਿਹੜਾ ਆਪਾਂ ਛੋਟੀ ਬੋਰ ਕਰਾਵਾਂਗੇ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦਾ ਖਰਚਾ ਹੈਗਾ।
ਨਹੀਂ, ਹੋਸਪੀਟਲ ਦੀ ਕਪੈਸਿਟੀ ਦੇ ਮੁਤਾਬਕ ਬੋਰ ਵੱਡਾ ਹੀ ਚਾਹੀਦਾ ਫਿਰ ਇਹ ਤਾਂ।
ਨਹੀਂ ਨਹੀਂ, ਬੋਰ ਤਾਂ ਸਿੰਪਲ, ਸਾਨੂੰ ਤਾਂ ਪਾਣੀ ਦਾ ਸੋਰਸ ਚਾਹੀਦਾ ਜੀ।
ਹਾਂ, ਹੁਣ ਪਾਣੀ ਦਾ ਸੋਰਸ ਜਿਹੜਾ ਉਹ ਖਤਮ ਹੋ ਚੁੱਕਾ।
ਹਾਂਜੀ, ਅਸੀਂ ਬੇਨਤੀ ਕਈ aurr ਦੇ ਮੋਹਤਬਾਰਾਂ ਨੂੰ ਕੀਤੀ ਹੈਗੀ ਹੈ ਜੀ, aurr ਪਿੰਡ aurr ਦੇ ਮੋਹਤਬਾਰਾਂ ਨੂੰ ਔਰ ਪੰਚਾਇਤ ਤੱਕ ਵੀ ਇਹ ਗੱਲ ਪਹੁੰਚਾਈ ਹੈਗੀ ਹੈ ਜੀ ਕਿ ਦੇਖੋ, ਇਹ ਜੇ ਕੋਈ ਐਨ ਆਰ ਆਈ ਸੱਜਣ ਜਾਂ ਪੰਚਾਇਤ, ਪਿੰਡ ਦੀ ਪੰਚਾਇਤ ਕੋਈ, ਲੇਕਿਨ ਕਿਸੇ ਨੇ ਵੀ ਹਜੇ ਤੱਕ ਹੁੰਗਾਰਾ ਨਹੀਂ ਭਰਿਆ। ਮੈਂ ਬੜਾ ਹੈਰਾਨ ਹਾਂ, ਇੰਨਾ ਵੱਡਾ ਪਿੰਡ ਹੋਣ ਦੇ ਬਾਵਜੂਦ।
ਅ- ਅਸੀਂ ਵੀ ਤੁਹਾਡੇ ਕੋਲ ਇਸ ਲਈ ਆਏ ਹਾਂ ਕਿਉਂਕਿ ਸਾਨੂੰ ਪੇਸ਼ੈਂਟ ਨੇ, ਕਈ ਮਰੀਜ਼ਾਂ ਨੇ ਕਿਹਾ ਕਿ ਉੱਥੇ ਪਾਣੀ ਦੀ ਸਹੂਲਤ ਨਹੀਂ ਹੈ।
ਜੀ ਜੀ ਸਰ, ਜੀ ਸਰ, ਇਹ ਸਾਰੇ ਮਾਮਲਾ ਹਾਇਰ ਅਥਾਰਟੀ ਦੇ ਧਿਆਨ ਵਿੱਚ, ਸਾਡੇ ਐਸ ਐਮ ਓ ਸਾਹਿਬ ਦੇ ਧਿਆਨ ਵਿੱਚ ਅਸੀਂ ਲਿਆ ਦਿੱਤਾ ਹੈਗਾ ਜੀ ਲਿਖਤੀ ਉਹਨਾਂ ਨੂੰ। ਉਹਨਾਂ ਨੇ ਵੀ ਇਹ ਜਲਦ ਹੱਲ ਕਰਨ ਦਾ ਸਾਨੂੰ ਭਰੋਸਾ ਦਿੱਤਾ ਹੈ ਜੀ।
ਕਿਉਂ ਗਰਮੀਆਂ ਦੇ ਦਿਨ ਆ ਇੱਥੇ।
ਹਾਂਜੀ, ਔਰ ਉਹਨੇ ਸਾਨੂੰ ਆਰਜੀ ਜਿਹੜਾ ਪ੍ਰਬੰਧ ਕਰਨ ਦੇ ਨਿਰਦੇਸ਼ ਦੇ ਦਿੱਤੇ ਹਨ ਜੀ। ਉਹਦੇ ਮੁਤਾਬਕ ਥੋੜ੍ਹਾ ਪਾਣੀ ਅਸੀਂ ਮੰਗਵਾਇਆ ਵੀ ਗਿਆ ਹੈ ਅਤੇ।
ਹੂੰ। ਉਹ ਤੇ ਆਰਜੀ ਆ ਨਾ।
ਹਾਂਜੀ ਹਾਂਜੀ ਸਰ, ਲੇਕਿਨ ਜਲਦ ਤੋਂ ਜਲਦ ਸਰ ਨੇ ਇਹ ਭਰੋਸਾ ਦਿੱਤਾ ਕਿ।
ਸਾਨੂੰ ਇੱਕ ਗੱਲ ਦੱਸੋ ਤੁਸੀਂ ਕਿ ਇੱਥੇ ਤੁਸੀਂ ਤਾਂ ਡੇਲੀ ਡੀਲ ਕਰਦੇ ਹੋ, ਅੰਦਾਜ਼ਾ ਰੋਜ਼ਾਨਾ ਇਸ ਇਸ ਹੋਸਪਿਟਲ ਨੂੰ ਕਿੰਨੇ ਕੁ ਪਿੰਡ ਲੱਗਦੇ ਆ?
ਜੀ ਸਰ। ਜੀ ਸਰ। ਸਰ, ਕਾਫੀ ਪਿੰਡ ਲੱਗਦੇ ਨੇ ਜੀ।
ਮਤਲਬ ਜੇ ਆਲੇ ਦੁਆਲੇ ਦੇ ਸਾਰੇ ਪਿੰਡ
ਹਾਂਜੀ ਹਾਂਜੀ ਹਾਂਜੀ, ਸਾਰੇ ਪਿੰਡ ਦੇ ਤਕਰੀਬਨ ਪੰਦਰਾਂ ਤੋਂ ਵੀਹ ਪਿੰਡ ਇਸ ਹਸਪਤਾਲ ਨੂੰ ਆਉਂਦੇ ਨੇ ਜੀ ਦਵਾਈ ਲੈਣ।
ਵੀ ਪੰਦਰਾਂ ਤੋਂ ਵੀਹ ਪਿੰਡ ਲੱਗਦੇ ਹੈਗੇ ਆ। ਔਰ ਡੇਲੀ ਕਿੰਨੇ ਕੁ ਪੇਸ਼ੈਂਟ ਮਿਨੀਮਮ, ਮਤਲਬ ਉਹ ਅੰਦਾਜ਼ਾ ਅੰਦਾਜ਼ਾ
ਅੰਦਾਜ਼ਨ ਸਰ ਸੱਠ ਤੋਂ ਸੱਤਰ ਮਰੀਜ਼ ਰੋਜ਼ਾਨਾ ਆਉਂਦੇ ਨੇ।
ਰੋਜ਼ਾਨਾ ਆਉਂਦੇ ਆ?
ਹਾਂਜੀ, ਥੋੜ੍ਹੀ ਤੰਗੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਲੇਕਿਨ ਇਹ ਜਲਦ ਮਸਲਾ ਹੱਲ ਹੋ ਜਾਏਗਾ ਜੀ। ਥੋੜ੍ਹਾ ਕਿਉਂਕਿ ਤੁਹਾਨੂੰ ਪਤਾ ਹੀ ਹੈ।
ਮਤਲਬ ਖਰਚਾ ਵੱਡਾ ਹੋਣ ਕਰਕੇ ਥੋੜ੍ਹਾ ਜਿਹਾ।
ਹਾਂਜੀ ਸਰ, ਥੋੜ੍ਹਾ ਕੁਛ।
ਠੀਕ ਹੈ। ਤੁਹਾਡਾ ਨਾਮ ਕੀ ਹੈ ਜੀ?
ਮਨਜੀਤ ਸਿੰਘ।
ਮਨਜੀਤ ਸਿੰਘ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਨੰਗਲ ਜੱਟਾਂ।
ਨੰਗਲ ਜੱਟਾਂ ਤੋਂ। ਇੱਥੇ ਤੁਸੀਂ ਮੈਡੀਸਨ ਲੈਣ ਆਏ ਆ?
ਹਾਂਜੀ।
ਅਕਸਰ ਆਉਂਦੇ ਰਹਿੰਦੇ ਆ?
ਹਾਂਜੀ, ਤਕਰੀਬਨ।
ਅੱਛਾ, ਇੱਥੇ ਕੀ ਸਮੱਸਿਆ ਤੁਹਾਨੂੰ ਲੱਗੀ ਆ?
ਪਾਣੀ ਨਹੀਂ ਮਿਲਦਾ ਜੀ ਪੀਣ ਨੂੰ।
ਇਹ ਪਾਣੀ ਦੀ, ਮਤਲਬ ਜੇ ਬਾਥਰੂਮ ਵੀ ਜਾਣਾ ਹੋਵੇ ਉੱਥੇ ਪਾਣੀ ਨਹੀਂ ਹੈਗਾ।
ਹੈ ਨਹੀਂ ਪਾਣੀ।
ਹਾਂ, ਤੁਹਾਡਾ?
ਗੀਤਾ।
ਗੀਤਾ, ਇਹ ਪਿੰਡ ਗਰਚਾ।
ਹਾਂਜੀ। ਗਰਚਾ।
ਅੱਛਾ ਗੀਤਾ ਜੀ, ਮੈਨੂੰ ਇਹ ਦੱਸਿਓ, ਜਦੋਂ ਤੁਸੀਂ ਆਏ ਹੋਸਪਿਟਲ ਆਉਂਦੇ ਰਹਿੰਦੇ ਹੈਗੇ ਆ, ਇੱਥੇ ਹੁਣ ਪਾਣੀ ਦੀ ਕੀ ਦਿੱਕਤ ਆ ਗਈ?
ਹਾਂਜੀ ਹਾਂਜੀ ਹਾਂਜੀ। ਬਹੁਤ ਜ਼ਿਆਦਾ ਦਿੱਕਤ ਹੈ।
ਨੇ ਹੁਣ ਘਰ ਤੋਂ ਲੈ ਕੇ ਆਉਂਦੇ ਆ?
ਹਾਂਜੀ।
ਪਾਣੀ ਘਰੋਂ ਲੈ ਕੇ ਆਉਂਦੇ ਆ?
ਹਾਂਜੀ, ਘਰੋਂ ਲੈ ਕੇ ਆਈਦਾ ਪੀਣ ਨੂੰ ਵੀ, ਵੈਸੇ ਬਾਥਰੂਮ ਵਗੈਰਾ, ਸਫਾਈ ਵਗੈਰਾ ਤਾਂ ਬਹੁਤ ਜ਼ਿਆਦਾ।
ਅੱਛਾ ਅੱਛਾ, ਉਹ ਮੋਟਰ ਖਰਾਬ ਹੋ ਗਈ ਤੇ ਇਸ ਕਰਕੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ। ਹੁਣ ਪੇਸ਼ੈਂਟ ਵੀ ਆਉਂਦੇ ਆ ਇੰਨੇ ਦਵਾਈ ਲੈਣ, ਉਹ ਵੀ ਪਾਣੀ ਪੀਂਦੇ ਆ, ਉਹ ਵੀ ਇੱਦਾਂ ਹੀ ਮੁੜ ਕੇ।
ਜੇ ਕੋਈ ਕਹੇ ਭਾਈ ਤੁਸੀਂ ਇੱਥੇ ਸਫਾਈ ਨਹੀਂ ਰੱਖੀ ਅਤੇ ਫਿਰ ਜਦ ਤੁਹਾਡੇ ਕੋਲ ਪਾਣੀ ਨਹੀਂ ਹੋਏਗਾ ਤਾਂ ਸਫਾਈ ਕਾਹਦੇ ਨਾਲ ਕਰੋਗੇ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਪਾਣੀ ਹੈ ਨਹੀਂ ਉਹ ਪੀਣ ਨੂੰ ਵੀ।
ਫਿਰ ਵੀ ਤੁਸੀਂ ਸਫਾਈ ਕਰ ਰਹੇ ਹੋ।
ਹਾਂਜੀ ਹਾਂਜੀ, ਫਿਰ ਵੀ ਸਫਾਈ ਕਰਨੀ ਪੈਂਦੀ।
ਇਹ ਐਜ ਇੱਥੇ ਕੀ ਲੱਗੇ ਹੋਏ ਆ ਤੁਸੀਂ, ਕੀ ਕਰਦੇ ਹੋ?
ਮੈਂ ਕਲਾਸ ਫੋਰ ਹਾਂ।
ਕਲਾਸ ਫੋਰ ਆ, ਪਰ ਤੁਹਾਨੂੰ ਝਿੜਕਾਂ ਪੈਂਦੀਆਂ ਹੋਣੀਆਂ, ਸਫਾਈ ਨਹੀਂ ਕੀਤੀ ਜਦ ਪਾਣੀ ਹੈ ਨਹੀਂ।
ਹਾਂਜੀ। ਹਾਂ ਹਾਂਜੀ ਹਾਂਜੀ, ਪਾਣੀ ਹੈ ਨਹੀਂ ਤਾਂ ਹੁਣ ਕੀ ਕਰੀਏ ਹੁਣ?
ਹਾਂ, ਤੁਸੀਂ ਸਫਾਈ ਕਰ ਰਹੇ ਹੋ ਇੱਥੇ।
ਫਿਰ ਹਾਂ, ਡਿਊਟੀ ਤਾਂ ਕਰਨੀ ਆ ਜੀ।
ਪਾਣੀ ਵੀ ਇੱਕ ਪਾਣੀ ਕਿੱਥੋਂ ਲੈ ਕੇ ਆਉਣੇ ਸਫਾਈ ਲਈ?
ਫਿਰ ਜਿੱਦਾਂ ਬਾਹਰੋਂ ਭਰ ਕੇ ਲਿਆਈਦਾ ਆ ਹੈ ਨਾ, ਤਾਂ ਉਹਨਾਂ ਬਾਲਟੀਆਂ ਦੋ ਕੁ ਭਰ ਲਈਦੀਆਂ।
ਤੁਹਾਡਾ ਨਾਮ ਕੀ ਹੈ ਜੀ?
ਮਨਦੀਪ ਕੌਰ।
ਅੱਛਾ ਮਨਦੀਪ ਕੌਰ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਗਾਚਾ ਤੋਂ।
ਅੱਛਾ, ਗਰਚਿਆਂ ਤੋਂ ਆਏ ਆ। ਇੱਥੇ ਜਦੋਂ ਤੁਸੀਂ ਹੁਣ ਆਏ ਆ, ਜੇ ਕਿਸੇ ਨੇ ਬਾਥਰੂਮ ਜਾਣਾ ਹੋਵੇ ਜਾਂ ਕਿਤੇ ਜਾਣਾ ਹੋਵੇ, ਇੱਥੇ ਪਾਣੀ ਹੈਗਾ?
ਨਹੀਂ।
ਪਾਣੀ ਦੀ ਦਿੱਕਤ ਆ ਰਹੀ ਹੈ।
ਹਾਂਜੀ, ਪਾਣੀ ਕਹਿੰਦੇ ਹੈ।